ਕਰਮਵੀਰ ਜੀ, ਪਹਿਲੋਂ ਤਾਂ ਇੱਕ ਤੁਸੀਂ ਥੋੜੀ ਬੋਲਣ ਦੀ ਸ਼ਮਤਾ ਰੱਖਣੀ। ਮੈਂ ਪਹਿਲੋਂ ਵੀ ਸਵਾਲ ਕੀਤਾ, ਤੁਹਾਡੇ ਕੋਲ ਬੋਲ ਨਹੀਂ ਹੋਇਆ। ਇਹ ਮੈਂ ਇਹ ਮੈਂ ਕੱਟੂੰਗਾ ਨਹੀਂ, ਇਹ ਚਲਾਉਂਗਾ। ਕਾਰਨ ਇਹ ਹੈ ਕਿ ਨਵੇਂ ਯੰਗ ਮੁੰਡੇ ਜਿਹੜੇ ਹੈਗੇ ਕੈਮਰੇ ਅੱਗੇ ਬੋਲ ਨਹੀਂ ਪਾਉਂਦੇ। ਵਧੀਆ ਪਰਫਾਰਮੈਂਸ ਤੁਹਾਡੀ, ਅਠੱਤਰ ਸਕੋਰ ਔਰ ਚਾਰ ਵਿਕਟਾਂ ਔਰ ਮੈਨ ਆਫ the match. ਮੈਂ ਕੱਟ ਨਹੀਂ ਕਰਾਂਗਾ, ਇੱਦਾਂ ਹੀ ਚਲਾਵਾਂਗਾ। ਤੁਸੀਂ ਆਪਣੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੁੰਦੇ? ਵਧੀਆ ਮੈਚ ਸੀ, ਤੁਸੀਂ ਮੈਚ ਜਿਤਾਇਆ, ਕੀ ਕਹਿਣਾ ਚਾਹੋਗੇ ਯੰਗ ਖਿਡਾਰੀਆਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਜ਼ਿੰਮੇਵਾਰੀ ਲੈ ਕੇ ਖੇਡਣਾ ਚਾਹੀਦਾ ਹੈ ਇੱਕ ਟੀਮ ਦੀ। ਜਿੱਦਾਂ ਸਾਨੂੰ ਇੱਕ ਕੈਪਟਨ ਨੇ ਕਿਹਾ ਹੈ ਕਿ ਹਾਂ ਵੀ ਤੂੰ ਲੈ ਕੇ ਜਾਣਾ ਹੈ ਵੀਹ ਓਵਰ, ਮੈਨੂੰ ਜੋ ਜੋ ਦੱਸਿਆ ਸੀਗਾ ਮੈਂ ਤਾਂ ਉੱਦਾਂ ਹੀ ਖੇਡਦਾ ਰਿਹਾ ਅਤੇ ਬਹੁਤ ਵਧੀਆ ਟੂਰਨਾਮੈਂਟ ਸੀਗਾ ਅਤੇ ਪਹਿਲੀ ਵਾਰ ਸੀਗਾ ਕਿ ਪਿੰਕ ਬੋਲ ਨਾਲ ਮੈਂ ਟੂਰਨਾਮੈਂਟ ਖੇਡਦਾ ਪਿਆ। ਵਧੀਆ ਖੇਡਿਆ।
ਸੋ ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਅ, ਕਰਮਵੀਰ ਨੇ ਬਹੁਤ ਵਧੀਆ ਬੋਲਿੰਗ ਪਾਈ, ਚਾਰ ਵਿਕਟਾਂ ਲਈਆਂ ਔਰ ਸਭ ਤੋਂ ਵਧੀਆ ਅਠੱਤਰ ਸਕੋਰ ਬਣਾਏ, ਜਿਹਦੇ ਨਾਲ ਮਾਡਲ ਟਾਊਨ ਕਲੱਬ ਨੇ ਦੋ ਸੌ ਪਾਰ ਦਾ ਅੰਕੜਾ ਜਿਹੜਾ ਉਹ ਅਚੀਵ ਕੀਤਾ ਸੀ ਤੇ ਅ, ਬਹੁਤ ਵਧੀਆ ਬੱਲੇਬਾਜ਼ੀ ਰਹੀ। ਮੈਂ ਕਪਤਾਨ ਰਿਸ਼ੂ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਇਸ ਯੰਗ ਮੁੰਡੇ ਨੂੰ ਨਾਲ ਜੋੜ ਕੇ ਰੱਖਣਾ, ਤਾਂ ਜੋ ਇਹ ਅੱਗੇ ਹੋਰ ਵੀ ਵਧੀਆ ਪਰਫਾਰਮੈਂਸ ਦੇ ਕੇ ਹੁਸ਼ਿਆਰਪੁਰ ਦਾ ਨਾਮ ਉੱਚਾ ਕਰੇ। ਧੰਨਵਾਦ ਜੀ।